ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੁਮਨ Artistry Sketch ਤੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਆਪਣੀ ਕਲੈਕਸ਼ਨ ਹੈ, ਸਾਰੀ ਦੀ ਸਾਰੀ ਚਿਨੌਨ ਸ਼ਿਫੋਨ ਫੈਬਰਿਕ ਦੇ ਉੱਪਰ ਹੈ। ਸੋ ਇਹਦੇ ਵਿੱਚ ਕੁਝ ਜਿਹੜੇ ਸੂਟ ਨੇਗੇ ਔਰਗੈਂਜ਼ਾ ਪਲੱਸ ਜਿਹੜਾ ਜਾਰਜਟ ਦੇ ਫੈਬਰਿਕ ਆ। ਸੋ ਸਾਰੀ ਦੀ ਸਾਰੀ ਡਿਜੀਟਲ ਪ੍ਰਿੰਟਿੰਗ ਹੈ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਹਾਂਜੀ, ਚਲੋ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਪਹਿਲਾ ਪ੍ਰਿੰਟ ਬਹੁਤ ਹੀ ਸੋਹਣਾ। ਇਹ ਮੋਰ ਪੰਖੀ ਜਿਹਾ ਸ਼ੇਡ ਹੈਗਾ, ਐਕਚੁਅਲੀ ਬਲੂਇਸ਼ ਜਿਹਾ ਜਿਹੜਾ ਸ਼ੇਡ ਹੁੰਦਾ, ਬਲੂਇਸ਼ ਜਿਹਾ ਮੋਰ ਪੰਖੀ ਜਿਹਾ ਨਾ, ਗ੍ਰੀਨ ਟੋਨ ਤੇ ਨਹੀਂ ਆ। ਸੋ ਤੁਸੀਂ ਦੇਖ ਸਕਦੇ ਹੋ ਇਹ ਸ਼ਰਟ ਆਏਗੀ। ਇਹ ਚਿਨੌਨ ਸ਼ਿਫੋਨ ਫੈਬਰਿਕ ਹੈ। ਜਿਵੇਂ ਹੁਣ ਮੌਸਮ ਬਦਲ ਰਿਹਾ, ਸੋ ਇਹਨਾਂ ਦਿਨਾਂ ਦੇ ਵਿੱਚ ਇਹ ਫੈਬਰਿਕ ਬਹੁਤ ਸੋਹਣਾ ਲੱਗਦਾ ਵੀਅਰ ਕੀਤਾ ਹੋਇਆ। ਸੋ ਡੇਲੀ ਵੀਅਰ ਦੇ ਲਈ ਤੁਸੀਂ ਯੂਜ਼ ਜਿਹੜੇ ਸੂਟ ਨੇਗੇ ਆਪਣੇ ਬਣਾ ਸਕਦੇ ਹੋ। ਪਲੱਸ ਇਹਦੇ ਨਾਲ ਕਰੀਬ ਦੀ ਬਾਟਮ ਆਏਗੀ ਤੇ ਉਹਦੇ ਤੇ ਆਪਾਂ ਨੇ ਐਮਬ੍ਰੋਇਡਰੀ ਕਰਾਈ ਆ। ਠੀਕ ਹੈ ਜੀ, ਬਹੁਤ ਹੀ ਸੋਹਣਾ ਵਰਕ ਹੋਇਆ। ਸੋ ਤੁਸੀਂ ਇਹਦਾ ਪਲਾਜ਼ੋ ਵੀ ਬਣਵਾ ਸਕਦੇ ਹੋ, ਤੁਸੀਂ ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋ। So according to your choice ਆਪਾਂ ਜਿਹੜਾ ਇਹ ਸੂਟ ਰੈਡੀ ਕਰ ਸਕਦੇ ਹਾਂ। ਬਹੁਤ ਹੀ ਸੋਹਣਾ ਕੰਟਰਾਸਟ ਹੈ, ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨ ਨੇ। ਤੇ ਇਹ ਵਾਲਾ ਜਿਹੜਾ ਸੂਟ ਹੈ, ਇਹਦੀ ਜਿਹੜੀ ਕਾਸਟ ਹੈਗੀ ਉਹ 2500 ਹੈ ਜੀ। 2500 ਦਾ ਸੂਟ ਹੈ ਵਿਦਆਊਟ ਦੁਪੱਟਾ। ਠੀਕ ਹੈ ਜੀ। ਹਾਂਜੀ, ਆਪਣਾ ਸੈਕਿੰਡ ਸੂਟ ਬਹੁਤ ਹੀ ਸੋਹਣਾ, ਇਹ ਵੀ ਚਿਨੌਨ ਸ਼ਿਫੋਨ ਫੈਬਰਿਕ ਦਾ ਹੀ ਪ੍ਰਿੰਟ ਹੈ। ਸੋ ਇਹਨਾਂ ਦੀ ਤੁਸੀਂ ਡਰੈਸ ਬਣਾ ਸਕਦੇ ਹੋ। ਠੀਕ ਹੈ ਜੀ, ਤੁਸੀਂ ਸੂਟ ਬਣਾ ਸਕਦੇ ਹੋ, ਅਕੋਰਡਿੰਗ ਟੂ your choice ਤੁਸੀਂ ਬਣਾ ਸਕਦੇ ਹੋ। ਬਹੁਤ ਹੀ ਫਲੋਈ ਜਿਹਾ ਫੈਬਰਿਕ ਹੁੰਦਾ ਹੈ, ਲਾਈਟ weight ਤੇ ਵੀਅਰ ਕੀਤਾ ਵੀ ਬੜਾ ਸੋਹਣਾ ਲੱਗਦਾ। ਸੋ ਇਹ ਜਦੋਂ ਮਿਕਸ ਜਿਹਾ ਮੌਸਮ ਹੁੰਦਾ, ਜਿਵੇਂ ਨਾ ਜ਼ਿਆਦਾ ਸਰਦੀ ਹੋਵੇ ਨਾ ਜ਼ਿਆਦਾ ਗਰਮੀ ਹੋਵੇ, ਸੋ ਉਹਨਾਂ ਦਿਨਾਂ ਦੇ ਵਿੱਚ ਪਾਇਆ ਜਾਂਦਾ, ਬੜਾ ਸੋਹਣਾ ਲੱਗਦਾ। ਪ੍ਰਿੰਟਿੰਗ ਬਹੁਤ ਸੋਹਣੀ ਹੋਈ ਆ, ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ। ਸੋ ਸੂਟ ਦੀ ਗੈਟਅਪ ਬਹੁਤ ਪਿਆਰੀ ਹੈ। ਤੇ ਆਲ ਓਵਰ ਜਿਹੜਾ ਸੂਟ ਰਹੂਗਾ, ਇਹਦੀ ਜਿਹੜੀ ਕਾਸਟ ਆ ਉਹ 2000 ਹੈਗੀ। 2000 'ਚ ਤੁਹਾਨੂੰ ਜਿਹੜਾ ਸੂਟ ਹੈ ਇਹ ਮਿਲੂਗਾ ਆਲ ਓਵਰ। ਠੀਕ ਹੈ ਜੀ। ਹਾਂਜੀ, ਸੈਕਿੰਡ ਪ੍ਰਿੰਟ ਬਹੁਤ ਹੀ ਸੋਹਣਾ, ਇਹ ਬਹੁਤ ਹੀ ਪਿਆਰਾ ਕਲਰ ਆ, ਲਾਈਕ ਮੈਰੂਨ ਜੀ ਟੋਨ ਆ ਗਈ ਇਹਦੀ, ਬਲੱਡ ਰੈੱਡ ਨਹੀਂ ਆ ਇਹ, ਬਹੁਤ ਹੀ ਸੋਹਣਾ ਜਿਹਾ ਮਿੱਠਾ ਮਿੱਠਾ ਜਿਹਾ ਜਿਹੜਾ ਕਲਰ ਹੈਗਾ, ਬਹੁਤ ਹੀ ਸੋਹਣਾ, ਸੋਹਣੀ ਜਿਹੀ ਇਹਦੀ ਪ੍ਰਿੰਟਿੰਗ ਆ ਬੜੀ। ਜਿਵੇਂ ਲਾਈਕ ਆਪਣੇ ਔਰਗੈਂਜ਼ਾ ਤੇ ਸੂਟ ਆਏ ਸੀ, ਬੜੇ ਪਸੰਦ ਕੀਤੇ ਗਏ ਸੀ ਉਹ, ਸੋ ਉੱਦਾਂ ਦਾ ਹੀ ਕੁਛ ਇਹ ਆ। ਇਹ ਵੀ ਚਿਨੌਨ ਸ਼ਿਫੋਨ ਫੈਬਰਿਕ ਤੇ ਆ, ਬਹੁਤ ਹੀ ਸੋਹਣਾ ਸੂਟ ਹੈਗਾ, ਲਾਈਟ weight ਆ। ਇਹਨੂੰ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਈਵਨ ਤੁਸੀਂ ਕਰੀਮ ਬਾਟਮ ਦੇ ਨਾਲ ਇਹਨੂੰ ਬਣਾ ਸਕਦੇ ਹੋ, ਹਨਾ। ਸੋ ਤੁਸੀਂ ਦੇਖ ਸਕਦੇ ਹੋ ਪ੍ਰਿੰਟਿੰਗ ਬੜੀ ਸੋਹਣੀ ਹੈ ਇਹਦੀ। ਸੋ ਇਹਨੂੰ ਆਪਾਂ ਕੰਟਰਾਸਟ ਦੇ ਵਿੱਚ ਪਲੇਨ ਬਾਟਮ ਦੇ ਨਾਲ ਲਾਈਟ ਡਾਰਕ ਦਾ ਕੰਬੀਨੇਸ਼ਨ ਕਰਕੇ ਵੀ ਰੈਡੀ ਕਰ ਸਕਦੇ ਹਾਂ। ਟਾਈ ਐਂਡ ਡਾਈ ਦੁਪੱਟਾ ਬੜਾ ਪਿਆਰਾ ਲੱਗੂਗਾ। ਜੇਕਰ ਤੁਸੀਂ ਸੂਟ ਇਹ ਆਲ ਓਵਰ ਲੈ ਰਹੇ ਹੋ ਤਾਂ ਇਹ ਸੂਟ ਦੀ ਕਾਸਟ 2000 ਹੈ। ਜੇ ਤੁਹਾਨੂੰ ਇਕੱਲਾ ਸ਼ਰਟ ਪੀਸ ਚਾਹੀਦਾ ਤਾਂ 1000 ਦੇ ਵਿੱਚ ਤੁਹਾਨੂੰ ਜਿਹੜੀ ਇਹਦੀ ਸ਼ਰਟ ਮਿਲੂਗੀ 2.5 ਮੀਟਰ। ਠੀਕ ਹੈ ਜੀ।
ਸੋ ਇਹ ਜਿਹੜਾ ਫੈਬਰਿਕ ਸੀਗਾ, ਇਹ ਚਿਨੌਨ ਸ਼ਿਫੋਨ ਫੈਬਰਿਕ ਆ। ਹਾਂਜੀ, ਇਹਦੇ ਵਿੱਚ ਇੱਕ ਹੋਰ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬੜਾ ਹੀ ਸੋਹਣਾ। ਇਹ ਵੀ ਜਿਹੜਾ ਫੈਬਰਿਕ ਹੈ ਚਿਨੌਨ ਸ਼ਿਫੋਨ ਦਾ, ਬੜੀ ਸੋਹਣੀ ਇਹਦੀ ਤੇ ਡਿਜ਼ਾਈਨਿੰਗ ਹੋਈ ਆ, ਪਿੰਕਿਸ਼ ਟੋਨ ਦੇ ਵਿੱਚ ਆ ਗਿਆ ਇਹ। ਸੋ ਡਿਫਰੈਂਟ ਡਿਫਰੈਂਟ ਸ਼ੇਡ ਨੇ। ਜੇ ਤੁਸੀਂ ਆਲ ਓਵਰ ਸੂਟ ਬਾਏ ਕਰਦੇ ਹੋ ਤਾਂ 2000 ਦਾ, ਤੇ ਵਿਦ ਮੈਚਿੰਗ ਤੁਸੀਂ ਲੈਂਦੇ ਹੋ ਤਾਂ ਜਿਹੋ ਜਿਹੀ ਤੁਸੀਂ ਬਾਟਮ ਲਓਗੇ ਸੋ ਉਹਦੇ ਅਕੋਰਡਿੰਗ ਹੋਏਗਾ। ਜੇ ਤੁਹਾਨੂੰ ਇਕੱਲੀ ਸ਼ਰਟ ਪੀਸ ਚਾਹੀਦੀ ਹੈ ਤਾਂ 1000 ਦੀ ਤੁਹਾਨੂੰ ਸ਼ਰਟ ਮਿਲੇਗੀ। ਵਿਸਕੋਸ ਦੀ ਜਿਹੜੀ ਇਹਦੀ ਕੁਆਲਿਟੀ ਹੈ। ਹਾਂਜੀ, ਹੁਣ ਜਿਹੜਾ ਤੁਹਾਨੂੰ ਮੈਂ ਸੂਟ ਦਿਖਾ ਰਹੀ ਹਾਂ ਜਾਰਜਟ, ਬਹੁਤ ਹੀ ਸੋਹਣਾ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ ਇਹਦੀ, ਡਿਫਰੈਂਟ ਜੀ, ਕਲਰ ਬੜੇ ਵਾਈਬ੍ਰੈਂਟ ਨੇ ਇਹਦੇ। ਸੋ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਪਿਓਰ ਜਿਹੜੀ ਜਾਰਜਟ ਹੈ ਉਹਦੀ ਸ਼ਰਟ ਆ ਗਈ, ਪਲੱਸ ਇਹਦੇ ਨਾਲ ਆਪਾਂ ਨੇ ਕੰਟਰਾਸਟ ਦੇ ਵਿੱਚ ਇਹ ਬਾਟਮ ਰੱਖੀ ਹੈ ਸੀ ਗ੍ਰੀਨ। ਸੋ ਇਹ ਵਾਲਾ ਜਿਹੜਾ ਸੂਟ ਆ, ਇਹਦੀ ਜਿਹੜੀ ਕੋਸਟ ਹੈ 3000 ਹੈ। ਠੀਕ ਹੈ ਜੀ, ਇੱਥੇ ਕੁਆਲਿਟੀ ਮੈਟਰ ਕਰਦੀ ਹੈ। ਸੋ ਜਿਹੜੀ ਸਲਵਾਰ ਹੈਗੀ 3 ਮੀਟਰ ਫੈਬਰਿਕ ਆਊਗਾ, ਪਲੱਸ ਇਹਦੇ ਨਾਲ ਜਿਹੜੀ ਇਹ ਸ਼ਰਟ ਆਏਗੀ 2.5 ਮੀਟਰ। ਸੋ ਇਹ ਵਾਲੇ ਜਿਹੜੀ ਸੂਟ ਦੀ ਕੋਸਟ ਹੈ ਇਹ 3000 ਹੈ, 3000 ਵਿਦਆਊਟ ਦੁਪੱਟਾ ਜੀ। ਸੋ ਜਿਨ੍ਹਾਂ ਜਿਨ੍ਹਾਂ ਭੈਣਾਂ ਨੂੰ ਸੂਟ ਪਸੰਦ ਆ ਰਹੇ ਨੇ ਉਹ ਆਪਣੀ ਬੁਕਿੰਗ ਕਰਵਾ ਸਕਦੇ ਨੇ। ਹਾਂਜੀ, ਕਰੇਪ ਦਾ ਪ੍ਰਿੰਟ। ਸੋ ਲਾਸਟ ਟਾਈਮ ਆਪਾਂ ਕਰੇਪ ਦੇ ਪ੍ਰਿੰਟ ਬੜੇ ਪਸੰਦ ਕੀਤੇ ਗਏ ਸੀ। ਸੋ ਇੱਕ ਆਪਾਂ ਨੂੰ ਪ੍ਰਿੰਟ ਮਿਲਿਆ ਬੜਾ ਹੀ ਸੋਹਣਾ ਜਿਹਾ ਜਿਹੜਾ ਪ੍ਰਿੰਟ ਹੈ, ਲਾਈਟ ਜਿਹਾ, ਡੀਸੈਂਟ ਜਿਹਾ ਐਕਚੁਅਲੀ ਇਹ, ਜਿਵੇਂ ਹੁਣ ਮੌਸਮ ਚੇਂਜ ਹੋ ਰਿਹਾ ਸੋ ਉਹਦੇ ਹਿਸਾਬ ਨਾਲ ਬਹੁਤ ਹੀ ਪਿਆਰਾ। ਸੋ ਇਹ ਵਾਲਾ ਜਿਹੜਾ ਕਰੇਪ ਦਾ ਪ੍ਰਿੰਟ ਹੈ 1600 ਦਾ ਸੂਟ ਹੈ ਜੀ। 1600 ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ ਆਲ ਓਵਰ। ਬੜੀ ਸੋਹਣੀ ਕੁਆਲਿਟੀ ਹੈ, ਫੈਬਰਿਕ ਬਹੁਤ ਹੀ ਫਾਈਨ ਹੈ ਇਹਦਾ, ਪਲੱਸ ਬਹੁਤ ਹੀ ਜਿਵੇਂ ਕਹਿ ਦਿਓ ਜਿਹੜਾ ਸਾਟਨ ਔਰਗੈਂਜ਼ਾ ਫੈਬਰਿਕ ਆ। ਸੋ ਇਹਦੀਆਂ ਡਰੈਸਿਸ ਬਣਦੀਆਂ ਨੇ, ਕੁੜਤੇ ਬਣਦੇ ਨੇਗੇ, ਬੜਾ ਸੋਹਣਾ ਫੈਬਰਿਕ। ਇਹਦੇ ਲਾਈਨਿੰਗ ਦੀ ਵੀ ਰਿਕੁਆਇਰਡ ਨਹੀਂ ਹੈਗੀ, ਤੁਸੀਂ ਇਹਦੇ ਤੇ ਲਾਈਨਿੰਗ ਵੀ ਨਹੀਂ ਲਾਉਣੀ ਤਾਂ ਨਹੀਂ ਵੀ ਲਾ ਸਕਦੇ ਹੋ। ਠੀਕ ਹੈ ਜੀ, ਬਹੁਤ ਹੀ ਸੋਹਣਾ। ਦੇਖੋ ਤੁਸੀਂ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਇਹਦੀ ਡਰੈਸ ਬਣੀ, ਬਹੁਤ ਸੋਹਣੀ ਲੱਗੂਗੀ। ਲਾਈਕ ਤੁਸੀਂ ਫਰੋਕ ਬਣਾ ਸਕਦੇ ਹੋ, ਸਿੰਗਲ ਡਰੈਸ ਬਣਾ ਸਕਦੇ ਹੋ, ਈਵਨ ਸ਼ਰਟ ਦੇ ਨਾਲ ਵੀਅਰ ਕੀਤਾ ਵੀ ਬੜਾ ਪਿਆਰਾ ਲੱਗੂ। ਬਲੈਕ ਬਾਟਮ ਦੇ ਨਾਲ ਇਹਦਾ ਜਿਹੜਾ ਕੰਟਰਾਸਟ ਆ ਬੜਾ ਪਿਆਰਾ ਲੱਗੂਗਾ। ਸੋ ਇਹ ਵਾਲਾ ਜਿਹੜਾ ਸੂਟ ਆ ਇਹਦੀ ਜਿਹੜੀ ਕੋਸਟ ਆ 2000 ਹੈ। ਜੇ ਤੁਸੀਂ ਆਲ ਓਵਰ ਪੂਰਾ ਸੂਟ ਲੈਂਦੇ ਹੋ, ਇਕੱਲਾ ਸ਼ਰਟ ਲੈਂਦੇ ਹੋ ਤਾਂ 1000 ਰੁਪਏ 'ਚ ਤੁਹਾਨੂੰ ਇਹ ਸ਼ਰਟ ਮਿਲ ਜੇਗੀ।
ਹਾਂਜੀ, ਲਾਸਟ ਪ੍ਰਿੰਟ ਆਪਣਾ ਔਰਗੈਂਜ਼ਾ 'ਚ ਆਇਆ। ਸੋ ਕਈ ਭੈਣਾਂ ਦੀ ਡਿਮਾਂਡ ਸੀ ਵੀ ਦੀਦੀ ਔਰਗੈਂਜ਼ਾ 'ਚ ਕੁਛ ਲੈ ਕੇ ਆਓ। ਸੋ ਬਹੁਤ ਹੀ ਸੋਹਣਾ ਮਾਰਬਲ ਪ੍ਰਿੰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬੜੀ ਸੋਹਣੀ ਪ੍ਰਿੰਟਿੰਗ ਹੋਈ ਹੈ ਇਹਦੀ। ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨ ਨੇ। ਇਹਨੂੰ ਆਪਾਂ ਜਿਵੇਂ ਤਾਂ ਕਹਿ ਦੋ ਪਰਪਲ ਸ਼ੇਡ ਦੇ ਨਾਲ ਵੀ ਇਹ ਬਣਾਇਆ, ਬਹੁਤ ਸੋਹਣੀ ਲੱਗੂ ਸ਼ਰਟ। ਪਲੱਸ ਗ੍ਰੀਨ ਤੁਸੀਂ ਬਾਟਮ ਇਹਦੇ ਨਾਲ ਯੂਜ਼ ਕਰ ਸਕਦੇ ਹੋ। ਆਲ ਓਵਰ ਵੀ ਬਣਾਉਂਦੇ, ਥੋੜ੍ਹਾ ਬਹੁਤਾ ਉੱਤੇ ਐਮਬ੍ਰੋਇਡਰੀ ਕਰਕੇ ਜਿਹੜੀ ਸੂਟ ਦੀ ਗੈਟਅਪ ਬਹੁਤ ਪਿਆਰੀ ਬਣੂਗੀ। ਸੋ ਇਹ ਵਾਲੇ ਸੂਟ ਦੀ ਜਿਹੜੀ ਕਾਸਟ ਪਊਗੀ 2000 ਆਲ ਓਵਰ ਸੂਟ ਦੀ ਹੈ, ਤੇ ਤੁਹਾਨੂੰ ਸ਼ਰਟ ਪੀਸ ਚਾਹੀਦਾ, ਸ਼ਰਟ ਜਿਹੜੀ ਹੈ 1000 ਦੀ ਪਊਗੀ। ਠੀਕ ਹੈ ਜੀ। ਸੋ ਇਹ ਸੀ ਅੱਜ ਦੀ ਆਪਣੀ ਕਲੈਕਸ਼ਨ, ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਸੋ ਜਿਨ੍ਹਾਂ ਜਿਨ੍ਹਾਂ ਭੈਣਾਂ ਨੂੰ ਇਹ ਸੂਟ ਚਾਹੀਦੇ ਨੇ, ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਵਾਓ। ਮੇਰਾ ਫੋਨ ਨੰਬਰ 9855822345, ਸਾਡਾ ਪਿੰਡ ਪੱਖੋਵਾਲ, ਜ਼ਿਲ੍ਹਾ ਲੁਧਿਆਣਾ। ਸਤਿ ਸ਼੍ਰੀ ਅਕਾਲ ਜੀ।